ਓਏ ਪੈਟਰੋਲ ਲਿਆ, ਪੈਟਰੋਲ! ਓਏ ਪੈਟਰੋਲ ਲਿਆ!
ਕੀ ਨਾਮ ਹੈ ਜੀ ਆਪਣਾ?
ਵਰਸ਼ਾ। ਝੂਠਾ ਇਲਜ਼ਾਮ ਲਾਤਾ ਵੀ ਤੁਸੀਂ ਸਾਡੇ ਘਰੋਂ 40,000 ਰੁਪਏ ਚੱਕ ਕੇ ਲੈ ਗਏ। ਹਾਂਜੀ, ਫਿਰ ਹਨਾ ਮੈਂ ਇਹਨਾਂ ਦੇ ਘਰੇ 2 ਮਿੰਟ ਗਈ ਸੀ, ਫਿਰ ਨਾਲ ਦੀ ਨਾਲ ਵਾਪਸ ਆ ਗਈ ਸੀ। ਇਹਨਾਂ ਨੇ ਨਾ ਕਿਸੇ ਸਿਆਣੇ ਨੂੰ ਦਿਖਾਇਆ ਵੀ ਹਨਾ ਵੀ ਤੂੰ ਸਾਡੇ ਘਰੋਂ 40,000 ਚੱਕ ਕੇ ਲੈ ਗਈ, ਤੇ ਉਸ ਤੋਂ ਬਾਅਦ ਹਨਾ ਇਹ ਮਤਲਬ ਕੁੱਟਣ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ, ਤਲਵਾਰਾਂ ਲੈ ਕੇ ਆ ਗਏ ਸੀ ਵੀ ਸਾਡੇ 40,000 ਰੁਪਇਆ ਵਾਪਸ ਕਰ ਦਿਓ। ਫਰੈਂਡ ਸੀ ਮੇਰੀ, 3 ਸਾਲ ਤੋਂ ਨਾਲ ਰਹਿ ਰਹੀ ਸੀ।
ਤੁਸੀਂ ਇਕੱਠੇ ਪੜ੍ਹਦੇ ਹੋ?
ਹਾਂਜੀ।
ਕਿੱਥੇ?
ਗਰਲ ਸਕੂਲ 'ਚ।
ਇਲਜ਼ਾਮ ਕਿਹਨੇ ਲਾਇਆ ਤੁਹਾਡੇ ਤੇ?
ਉਹਨਾਂ ਦੇ ਘਰਦਿਆਂ ਨੇ।
ਪਹਿਲਾਂ ਤੁਹਾਨੂੰ ਪੁੱਛਿਆ?
ਹਾਂਜੀ, ਪਹਿਲਾਂ ਮਤਲਬ ਪੁੱਛਿਆ ਵੀ ਅਸੀਂ ਮਨਾ ਕਰਤਾ, ਫਿਰ ਨਾ ਉਹ ਕਹਿੰਦੇ ਸੀ ਤੇਰੀ ਫੋਟੋ ਆਈ ਆ ਗਈ ਸ਼ੀਸ਼ੇ 'ਚ, ਅਸੀਂ ਸਿਆਣੇ ਨੂੰ ਦਿਖਾਇਆ ਸੀ। ਤੇ ਹਨਾ ਉਹਨਾਂ ਨੇ ਕਾਫੀ ਇਲਜ਼ਾਮ ਲਾਤੇ, ਬਹੁਤ ਕਿਰਪਾਨਾਂ ਚੱਲੀਆਂ ਕੱਲ੍ਹ ਨੂੰ ਹਨਾ, ਬਹੁਤ ਲੜਾਈ ਹੋਈ।
ਕਿੰਨੇ ਜਣੇ ਆਏ ਸੀ?
ਇਹਨਾਂ ਨੇ 20-25 ਮੁੰਡੇ ਬੁਲਾ ਲਏ, ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਹਨਾ ਮੇਰੇ ਕਿਰਪਾਨ ਮਾਰੀ ਹੱਥ ਤੇ। ਸਿੱਬੂ 40 ਨੰਬਰ ਫਾਟਕ, ਸੂਰਜ ਹਨਾ, ਸੂਰਜ, ਜੀਤਾ, ਕਿਟੀ, ਜੀਤਾ ਮੇਨ ਆ ਜੀ। ਹਾਂਜੀ।
ਤੇ ਬਾਂਹ ਤੇ ਕਿੰਨੇ ਟਾਂਕੇ ਲੱਗੇ?
14 ਟਾਂਕੇ ਲੱਗੇ ਨੇ ਜੀ।
ਕੀ ਨਾਮ ਹੈ ਤੁਹਾਡਾ?
ਨਿਤਿਨ ਜੀ। ਸਰ, ਇਹਨਾਂ ਨੇ ਸਾਡੇ ਤੇ ਝੂਠਾ ਇਲਜ਼ਾਮ ਲਾਇਆ ਵੀ 40,000 ਰੁਪਈਆ ਵੀ ਮੇਰੀ ਭੈਣ ਨੇ ਮਤਲਬ ਚੱਕ ਲਿਆ ਜੀ, ਜੋ ਕਿ ਇਹਨੇ ਚੱਕਿਆ ਨਹੀਂ। ਉਹ ਕਹਿੰਦੇ ਨੇ ਵੀ ਅਸੀਂ ਸਿਆਣਿਆਂ ਨੂੰ ਦਿਖਾਇਆ ਹੈ। ਸਰ, ਅਸੀਂ ਕਿਹਾ ਵੀ ਤੁਸੀਂ ਸਿਆਣਿਆਂ ਨੂੰ ਦਿਖਾਇਆ, ਠੀਕ ਹੈ, ਵੀ ਸਾਨੂੰ ਵੀ ਤਾਂ ਦਿਖਾਓ ਸਿਆਣਿਆਂ ਨੂੰ, ਕਿਹੜਾ ਸਿਆਣਾ ਸਾਨੂੰ ਮਿਲਿਆ ਉਹ।
ਤੇ ਸਰ ਇਹਨਾਂ ਨੇ ਮਿਲਿਆਇਆ ਨਹੀਂ ਗਾ ਜੀ। ਇਹਨਾਂ ਨੇ ਸਾਨੂੰ ਧਮਕੀ ਦਿੱਤੀ ਵੀ ਤੁਸੀਂ ਸਾਨੂੰ 40,000 ਦੇ ਦਿਓ, ਅਸੀਂ ਕਿਸੇ ਨਾਲ ਗੱਲ ਵੀ ਨਹੀਂ ਕਰਦੇ, ਵੀ ਸਾਨੂੰ ਚੁੱਪ ਚਪੀਤੇ ਸਾਨੂੰ 40,000 ਰੁਪਇਆ ਦੇ ਦਿਓ। ਤੇ ਸਰ ਜਿੱਦਣ ਮਤਲਬ ਇਹ ਗੱਲ ਹੋਈ ਆ, ਉਸ ਤੋਂ ਇੱਕ ਦਿਨ ਬਾਅਦ ਮੈਂ ਇਹਨਾਂ ਨੂੰ ਬੁਲਾਇਆ, ਕਹਿੰਦੇ ਵੀ ਸਾਨੂੰ 40,000 ਰੁਪਇਆ ਦੇ ਦਿਓ। ਮੈਂ ਕਿਹਾ ਜੀ ਚਲੋ ਘਰੇ ਆ ਜਾਓ ਤੁਸੀਂ, ਆਪਾਂ ਬਹਿ ਕੇ ਗੱਲ ਕਰਦੇ ਹਾਂ। ਤੇ ਮੇਰੀ ਭੈਣ ਦੇ ਲੱਤਾਂ ਮਾਰੀਆਂ ਇਹਨਾਂ ਨੇ, ਠੀਕ ਹੈ ਜੀ, ਚੁੰਨੀ ਪਾੜਤੀ, ਮਤਲਬ ਐ ਬਾਹਰ ਆ ਗਏ ਸਰ। ਸਾਰੇ ਹੀ ਜਿਹੜੀ ਇਹ ਵਾਰਦਾਤ ਹੈ ਸਰ, ਇਹ ਕੈਮਰੇ 'ਚ ਰਿਕਾਰਡ ਹੈ ਜੀ, ਸਾਡੇ ਕੈਮਰੇ ਲੱਗੇ ਹੋਏ ਨੇ ਜੀ, ਉਹਦੇ 'ਚ ਸਾਰਾ ਰਿਕਾਰਡ ਹੈ ਜੀ।
ਕਿੰਨੇ ਜਣੇ ਸੀ ਜਿਹੜੇ ਹਮਲਾ ਕਰਦੇ?
ਸਰ ਹਮਲਾ ਜੀ ਅਸੀਂ ਪੂਰੀ ਉਹ ਤਾਂ ਹੈ ਨਹੀਂ ਕਿ ਵੀ ਮੰਨ ਕੇ ਚੱਲੋ ਤੁਸੀਂ 25 ਤੋਂ 26 ਜਣੇ ਹੈਗੇ ਸੀਗੇ ਸਰ।
ਕੀ ਕੀ ਹਥਿਆਰ ਸੀ?
ਸਰ ਹਥਿਆਰ ਜੀ ਕਿਰਪਾਨਾਂ, ਠੀਕ ਹੈ ਜੀ, ਆਹ ਚਾਕੂ, ਦੰਦੇ, ਮਤਲਬ ਸਾਰਾ ਵਿੱਚੇ ਡੰਡੇ ਡੁੰਡੇ ਸਾਰਾ ਕੁਝ ਸੀਗਾ ਜੀ।
ਤੇ ਕੀ ਕੀ ਨੁਕਸਾਨ ਕਰਕੇ ਗਏ?
ਇੱਟਾਂ ਵੀ ਮਾਰੀਆਂ ਨੇ ਸਰ। ਨੁਕਸਾਨ ਸਰ ਇੱਕ ਤਾਂ ਜੀ ਦੇਖੋ ਸਾਡੇ ਘਰ ਦਾ ਗੇਟ ਭੰਨ ਗਏ, ਠੀਕ ਹੈ ਜੀ, ਅਸੀਂ ਹੈ ਨਹੀਂ ਸੀਗੇ ਮੌਕੇ ਤੇ, ਅਸੀਂ ਬੰਦ ਕਰਕੇ ਇੱਥੇ ਆਏ ਹੋਏ ਸੀਗੇ। ਤੇ ਸਰ ਮੇਰੀ ਸਕੂਟਰੀ ਹੈ ਜਿਹੜੀ ਲੱਖ ਰੁਪਏ ਵਾਲੀ ਸਕੂਟਰੀ ਇਹ ਭੰਨ ਗਏ ਜੀ, ਠੀਕ ਹੈ ਜੀ, ਮੈਂ ਹੁਣੀ ਨਵੀਂ ਲੈਤੀ ਸੀ ਥੋੜਾ ਟਾਈਮ ਪਹਿਲਾਂ, ਠੀਕ ਹੈ ਸਰ। ਆ ਬਾਕੀ ਸਰ ਜਿਹੜੇ ਕੱਪੜੇ ਕੁੱਪੜੇ ਪਾੜ ਗਏ, ਠੀਕ ਹੈ ਜੀ, ਭੈਣਾਂ ਨੂੰ ਬਲੀਤ ਕਰ ਗਏ ਜੀ। ਆਹ ਮੇਰੀ ਭੈਣ ਦੀ ਸਾਰੀ ਚੁੰਨੀ ਚਾਨੀ ਇਹਨਾਂ ਨੇ ਪਾੜੀ ਹੈ ਜੀ।
ਫਿਰ ਹੋਰ ਜਿੱਥੇ ਤਲਵਾਰ ਕਿੱਥੇ ਮਾਰੀ ਸੀ?
ਸਰ ਇਹਨਾਂ ਨੇ ਹੱਥ 'ਚ ਮਾਰੀ ਹੈ ਜੀ ਤਲਵਾਰ। ਜਿਹੜਾ ਸਿਕੰਦਰ ਸਰ, ਜਿਹੜਾ ਸਿਕੰਦਰ ਹੈ ਇਹਨਾਂ ਦੇ ਘਰ ਦਾ ਜਿਹੜਾ ਹੈ, ਫਾਦਰ ਸਾਹਿਬ ਨੇ ਉਹਨਾਂ ਦੇ, ਤੇ ਸਰ ਉਹਨੇ ਜੀ ਮਤਲਬ ਉਹ ਖੋ ਕੇ ਇਹਦੇ ਲੜਾਈ ਝਗੜੇ ਕਰਦੇ ਕਰਦੇ ਇਹਨੂੰ ਸਾਈਡ ਤੇ ਲੈ ਗਏ ਤੇ ਉੱਥੋਂ ਇਹ ਕਿਰਪਾਨ ਮਾਰੀ ਸਾਡੀ ਕੁੜੀ ਦੇ। ਐ ਨਹੀਂ ਪਤਾ ਲੱਗਿਆ ਵੀ ਸਰ ਕਿਹਨੇ ਮਾਰੀ ਹੈ, ਜੀਤੇ ਦੇ ਹੱਥ 'ਚ ਕਿਰਪਾਨ ਸੀਗੀ ਪਰ ਉਸ ਟਾਈਮ ਸਰ। 14 ਨੇ ਜੀ, 14 ਟਾਂਕੇ ਲੱਗੇ ਨੇ।
ਹੁਣ ਕੀ ਮੰਗ ਕਰਦੇ ਹੋ?
ਸਰ ਮੰਗ ਤਾਂ ਇਹੀ ਕਰਦੇ ਵੀ ਇਹ ਸਰ ਇਹਨਾਂ ਨੇ ਨਾ ਜੀ ਸਾਨੂੰ ਐਂ ਧਮਕੀ ਦਿੱਤੀ ਵੀ ਅਸੀਂ ਤੁਹਾਨੂੰ ਜਿਉਣ ਨਹੀਂ ਦਿੰਦੇ, ਤੁਹਾਨੂੰ ਮਕਾਨ ਬਕਿਆਵਾਂਗੇ ਉਰੋਂ। ਤੇ ਸਰ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲੇ ਜੀ।
ਇਹਨਾਂ ਦੇ ਲੜਾਈ ਝਗੜਾ ਹੋਣ ਸੰਬੰਧੀ ਸਿਵਲ ਹਸਪਤਾਲ ਨਾਭਾ ਤੋਂ ਇਨਫੋਰਮੇਸ਼ਨ ਮਿਲੀ ਸੀ। ਦੋਨੋਂ ਪਾਰਟੀਆਂ ਦਾਖਲ ਨੇ ਤੇ ਦੋਨਾਂ ਦੀ ਸੱਟਾਂ ਲੱਗੀਆਂ ਨੇ ਤੇ ਉਹਨਾਂ ਦੀ ਸਟੇਟਮੈਂਟ ਲਿਖ ਲਈ ਹੈ ਤੇ ਸਟੇਟਮੈਂਟ ਲਿਖ ਕੇ ਮੌਕੇ 'ਤੇ ਜਾ ਕੇ ਪੜਤਾਲ ਕਰਕੇ ਤੇ ਜੋ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊ।
ਕਾਰਨ ਕੀ ਹੈ ਲੜਾਈ ਝਗੜੇ ਦਾ?
ਐਲੀਗੇਸ਼ਨ ਇਹਨਾਂ ਦਾ ਇਹ ਕੋਈ 40,000 ਰੁਪਏ ਦਾ, ਕੋਈ 20 ਤਰੀਕ ਦਾ ਕੋਈ 40,000 ਰੁਪਏ ਦਾ ਰੌਲਾ ਹੈ ਤੇ ਜਿਹੜਾ ਸਿਕੰਦਰ ਪਾਰਟੀ ਹੈ ਦੂਜੀ ਪਾਰਟੀ ਨੂੰ ਇਲਜ਼ਾਮ ਲਾ ਰਹੇ ਨੇ ਵੀ 40,000 ਰੁਪਏ ਲੜਕੀ ਚੁੱਕ ਕੇ ਲੈ ਗਈ। ਬਸ ਉਹਦੇ ਸੰਬੰਧੀ ਇਹਨਾਂ ਦੇ ਮਤਲਬ ਕਿ ਆਪਸ 'ਚ ਤਕਰਾਰਬਾਜ਼ੀ ਹੋ ਗਈ ਤੇ ਲੜਾਈ ਝਗੜਾ ਹੋ ਗਿਆ। ਉਹ 40,000 ਰੁਪਏ ਦਾ ਵੀ ਆਪਾਂ ਨੇ ਮਤਲਬ ਕਿ ਪੜਤਾਲ ਕਰਨੀ ਹੈ ਵੀ ਕੀ ਸੀਗਾ ਉਹ, ਤੇ ਉਹ ਤੋਂ ਬਾਅਦ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਕੋਈ ਸੀਸੀਟੀਵੀ ਵੀ ਆਈ ਸਾਹਮਣੇ?
ਸੀਸੀਟੀਵੀ ਕੈਮਰੇ 'ਚ ਆਏ ਨੇ, ਦੋਨਾਂ ਪਾਰਟੀਆਂ ਦਾ ਲੜਾਈ ਝਗੜਾ ਹੋਇਆ ਇਹਨਾਂ ਦਾ, ਪਰ ਉਧਰੋਂ ਸੋਨੀਆ ਇੰਜਰਡ ਹੈ ਇੱਕ ਪਾਸਿਓਂ, ਵਰਸਾ ਮਿਸਰਾ ਦੇ ਸੱਟ ਲੱਗਿਆ। ਦੋਨੋਂ ਪਾਰਟੀਆਂ ਦਾਖਲ ਨੇ ਤੇ ਪੜਤਾਲ ਕਰਕੇ ਜੋ ਤੱਥ ਸਾਹਮਣੇ ਆਏ ਉਹਦੇ ਮੁਤਾਬਕ ਕਾਰਵਾਈ ਕੀਤੀ।
ਵਰਸ਼ਾ ਮਿਸਰਾ ਜਿਵੇਂ ਘਰ ਦੇ ਵਿੱਚ ਜਿਵੇਂ ਤਲਵਾਰਾਂ ਲੈ ਕੇ ਹਮਲਾ ਕਰ ਰਹੇ ਨੇ ਤੇ ਹੋਰ ਵੀ ਨੁਕਸਾਨ ਕੀਤਾ?
ਤੇ ਗੇਟ ਤੇ ਮਾਰੀਆਂ ਨੇ ਤਲਵਾਰਾਂ ਤੇ ਇੱਕ ਸਕੂਟਰੀ ਖੜੀ ਸੀਗੀ ਐਕਟੀਵਾ, ਉਹਦੇ ਤੇ ਮਤਲਬ ਕਿ ਉਹਦਾ ਕਾਫੀ ਐਕਟੀਵਾ ਦਾ ਕਾਫੀ ਨੁਕਸਾਨ ਕਰਤਾ। ਤਾਂ ਮਤਲਬ ਕਿ ਜਦੋਂ ਤੱਥ ਕੋਈ ਸਾਹਮਣੇ ਆਇਆ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ।